ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਪੰਜਾਬ ਦੇ ਵਿੱਚ ਲਗਾਤਾਰ ਤੇਜ਼ ਹਵਾਵਾਂ ਦਾ ਜੋ ਦੌਰ ਚੱਲਿਆ ਹੋਇਆ, ਜਿਸ ਦੇ ਵਿੱਚ ਦੱਖਣ ਪੂਰਬ ਹਵਾ, ਯਾਨੀ ਕਿ ਪੰਜਾਬ ਦੇ ਵਿੱਚ ਬੰਗਾਲ ਦੀ ਖਾੜੀ ਤੋਂ, ਮੱਧ ਭਾਰਤ ਤੋਂ ਲਗਾਤਾਰ ਤੇਜ਼ ਹਵਾਵਾਂ ਦਾ ਦੌਰ ਚੱਲਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਗਰਮੀ ਨੂੰ ਥੋੜ੍ਹੀ ਜਿਹੀ ਠੱਲ੍ਹ ਤਾਂ ਪਈ ਹੈ, ਪਰ ਅਗਰ ਗੱਲ ਕੀਤੀ ਜਾਵੇ ਤਾਂ ਤਾਪਮਾਨ ਕਾਫੀ ਜ਼ਿਆਦਾ ਵਧੇ ਹੋਏ ਨੇ। ਅੱਜ ਦਿਨ ਦੇ ਵੇਲੇ ਐਵਰੇਜ ਤਾਪਮਾਨ ਸਭ ਤੋਂ ਜ਼ਿਆਦਾ ਬਠਿੰਡਾ, ਮਲੋਟ ਦੇ ਏਰੀਏ ਵਿੱਚ ਫਿਰ ਤੋਂ ਸਭ ਤੋਂ ਵੱਧ ਦੇਖਣ ਗਿਆ, ਲਗਭਗ ਤਰਤਾਲੀ ਚੁਤਾਲੀ ਡਿਗਰੀ ਦੇ ਨੇੜੇ ਤੇੜੇ ਤਾਪਮਾਨ ਇਹਨਾਂ ਇਲਾਕਿਆਂ ਵਿੱਚ ਬਣਿਆ ਹੋਇਆ ਹੈ ਤੇ ਪੰਜਾਬ ਦਾ ਐਵਰੇਜ ਤਾਪਮਾਨ ਵੀ ਬਿਆਲੀ ਤੋਂ ਤਰਤਾਲੀ ਡਿਗਰੀ ਹੀ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਹੁਣ ਗੱਲ ਕਰਦੇ ਹਾਂ ਮੌਸਮ ਦੇ ਹਾਲਾਤ ਕਿਵੇਂ ਦੇ ਰਹਿਣਗੇ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ। ਸਿਸਟਮ ਹਲਕੇ ਦਰਮਿਆਨੇ ਬਣੇ ਹੋਏ ਦਿਖਾਈ ਦੇ ਨੇ ਉੱਤਰੀ ਭਾਰਤ ਵਿੱਚ, ਜੰਮੂ ਕਸ਼ਮੀਰ ਦੇ ਨੇੜੇ ਤੇੜੇ ਤੇ ਪਹਾੜੀ ਖੇਤਰ ਵਿੱਚ ਇੱਕ ਤੋਂ ਇੱਕ ਸਿਸਟਮ ਨੇ। ਤੇ ਅਗਰ ਤੁਹਾਨੂੰ ਮੈਂ ਜ਼ੂਮ ਆਊਟ ਕਰਕੇ ਦਿਖਾਵਾਂ ਤਾਂ ਫਿਲਹਾਲ ਇਹ ਤੁਸੀਂ ਦੇਖੋਗੇ ਇੱਕ ਹਿਮਾਲਿਆ ਪਰਬਤ ਤੋਂ ਪਿਛਲੇ ਪਾਸੇ ਚੀਨ ਵਾਲੇ ਪਾਸੇ ਇੱਕ ਤੂਫਾਨ ਵਰਗਾ ਮਾਹੌਲ ਬਣਿਆ ਹੋਇਆ ਤੇ ਘੱਟ ਦਬਾਅ ਵਾਲਾ ਖੇਤਰ ਮੁੰਬਈ ਦੇ ਨੇੜੇ ਬਣਿਆ ਹੋਇਆ, ਜਿਸ ਦੇ ਕਾਰਨ ਇਹ ਜਿਹੜੇ ਚੱਕਰਵਾਤੀ ਹਵਾ, ਇੱਕ ਤੂਫਾਨਨੁਮਾ ਮਾਹੌਲ ਪੰਜਾਬ ਵਿੱਚ ਬਣਿਆ ਹੋਇਆ, ਉਹ ਇਸੇ ਸਿੱਟੇ ਵਜੋਂ ਨੇ, ਇਸੇ ਹੀ ਹਵਾਵਾਂ ਚੱਕਰਵਾਤੀ ਤੂਫਾਨ ਜਿਹੜਾ ਪੰਜਾਬ ਦੇ ਨੇੜੇ ਤੇੜੇ ਚੱਲਦਾ ਹੋਇਆ ਦਿਖਾਈ ਦੇ ਰਿਹਾ। ਗੱਲ ਕਰੀਏ ਮੀਂਹ ਵਗੈਰਾ ਦੀ ਤਾਂ ਫਿਲਹਾਲ ਮੌਸਮ ਸਾਫ਼ ਹੈ, ਧੁੱਪ ਕੜਾਕੇਦਾਰ ਪੈ ਰਹੀ ਹੈ। ਇਹ ਸਿਸਟਮ ਜਿਹੜਾ ਜੰਮੂ ਕਸ਼ਮੀਰ ਵਿੱਚ ਬਣਿਆ ਹੋਇਆ, ਇਹ ਹਲਕਾ ਹਲਕਾ ਪੰਜਾਬ ਵੱਲ ਕੂਚ ਤਾਂ ਕਰ ਰਿਹਾ, ਪਰ ਇਸ ਦੀ ਉਮੀਦ ਫਿਲਹਾਲ ਆਉਂਦੇ ਚਾਰ ਪੰਜ ਘੰਟੇ ਵਿੱਚ ਘੱਟ ਹੈ। ਪਠਾਨਕੋਟ ਦੇ ਨੇੜੇ ਤੇੜੇ ਥੋੜ੍ਹੀ ਬਹੁਤੀ ਬੱਦਲਵਾਈ ਸਿਸਟਮ ਜ਼ਰੂਰ ਦਿਖ ਸਕਦੇ ਨੇ ਆਉਂਦੇ ਸ਼ਾਮ ਤੱਕ, ਪਰ ਮੀਂਹ ਦੀ ਸੰਭਾਵਨਾਵਾਂ ਫਿਲਹਾਲ ਦਸ ਤੋਂ ਪੱਚੀ ਪਰਸੈਂਟ ਨੇ। ਹੋ ਸਕਦਾ ਕਿ ਮੀਂਹ ਹੋ ਵੀ ਜਾਵੇਗਾ, ਪਰ ਐਨੀ ਵੀ ਕੋਈ ਵੱਡੀ ਅਪਡੇਟ ਨਹੀਂ ਹੈ ਕਿ ਬਹੁਤ ਤਕੜਾ ਮੀਂਹ ਹੋਵੇਗਾ ਜਾਂ ਬਹੁਤ ਵਧੀਆ ਮੀਂਹ ਦੀ ਉਮੀਦ ਹੈ। ਪਰ ਹਾਂ, ਕਿਣਮਣ ਕਣੀ ਬੂੰਦਾਬਾਂਦੀ ਪੰਜਾਬ ਦੀ ਮਾਝੇ ਤੋਂ ਹੁੰਦੀ ਹੋਈ ਇਹ ਮਾਲਵੇ ਦੀ ਬੈਲਟ, ਜਿਹੜੀ ਪਾਕਿਸਤਾਨ ਦਾ ਸਰਹੱਦੀ ਇਲਾਕਾ ਹੈ, ਜਿਹਦੇ ਵਿੱਚ ਤਰਨਤਾਰਨ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਮ ਮਲੋਟ ਅਤੇ ਮਾਨਸਾ ਇਲਾ ਜ਼ਿਲ੍ਹੇ ਦਾ ਇਲਾਕਾ, ਇਹ ਆਉਂਦੇ ਦਿਖਾਈ ਦੇ ਰਹੇ ਨੇ ਸ਼ਾਮ ਤੱਕ। ਪਰ ਉਹਨਾਂ ਦੀ ਜਿਹੜੀ ਅਪਡੇਟ ਹੈ ਉਹ ਤੁਹਾਨੂੰ ਅਸੀਂ ਰਾਤ ਦੀ ਵੀਡੀਓ ਵਿੱਚ ਦੱਸ ਸਕਦੇ ਹਾਂ, ਕਿਉਂਕਿ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਸਿਸਟਮ ਬਹੁਤ ਜ਼ਿਆਦਾ ਦੂਰ ਹੈ ਪੰਜਾਬ ਤੋਂ, ਕੋਈ ਵੱਡੀ ਉਮੀਦ ਨਹੀਂ ਹੈ ਕਿ ਇਹ ਪੰਜਾਬ ਵੱਲ ਕੂਚ ਕਰੇਗਾ। ਤੇ ਬਾਕੀ ਅਗਰ ਕੋਈ ਅਜਿਹੀ ਅਪਡੇਟ ਆਉਂਦੀ ਹੈ ਤਾਂ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਫਿਲਹਾਲ ਸ਼ਾਮ ਤੱਕ ਤੇਜ਼ ਧੁੱਪ, ਤੇਜ਼ ਹਵਾਵਾਂ ਚੱਲਦੀਆਂ ਰਹਿਣਗੀਆਂ, ਐਵਰੇਜ ਮੌਸਮ ਬਣਿਆ ਰਹੇਗਾ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਹਾਂ ਜੀ ਸ਼ਾਮ ਦੀ ਵੀਡੀਓ ਵਿੱਚ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਜੀ।